ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਆਉਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਪੰਜਾਬ ਵਾਲੀ ਜਰਸੀ ਵਹਿੜ ਲੈਣੀ ਹੈ ਤੇ ਲੈਣੀ ਸੂਈ ਹੋਈ ਹੈ ਤੇ ਲੈਣੀ ਵੀ ਵੱਛੀ ਵਾਲੀ ਹੈ। ਵੀਡੀਓ ਨੂੰ ਸਕਿੱਪ ਨਾ ਕਰੋ, ਚੰਗੀ ਤਰ੍ਹਾਂ ਦੇਖ ਲਓ, ਜੈਨੂਇਨ ਰੇਟ ਹੋਊਗਾ, ਤਿਆਰ ਦੁੱਧ ਵਾਲੀ ਵਹਿੜ ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈਆਂ ਨਾਲ ਜਰੂਰ ਕੰਟੈਕਟ ਕਰ ਸਕਦੇ ਹੋਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਜੀ ਆਪਣਾ।
ਪਿੰਡ ਧੌਲਾ, ਨਾਮ ਭੋਲਾ ਰਾਮ।
ਪਿੰਡ ਧੌਲਾ, ਨਾਮ ਭੋਲਾ ਰਾਮ ਤੇ ਮੋਬਾਈਲ ਨੰਬਰ ਕਿੰਨਾ ਜੀ?
90410 49410।
90410 49410। ਤੇ ਆਪਣੀ ਘਰ ਦੀ ਵਹਿੜ ਆ ਜੀ?
ਹਾਂਜੀ ਹਾਂਜੀ।
ਦੋਸਤੋ, ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਮਜਬੂਰੀ ਕਰਕੇ ਵੀਰ ਕਹਿੰਦਾ ਆਪਾਂ ਵਹਿੜ ਵੇਚ ਰਹੇ ਹਾਂ, ਕੋਈ ਮੰਨ ਲਓ ਵੀ ਨੁਕਸ ਵਾਲਾ ਤਾਂ ਕੰਮ ਹੀ ਨਹੀਂ ਹੈਗਾ। ਤੇ ਜਿਹੜੀ ਆਪਾਂ ਸਕਰੀਨ ਤੇ ਵਹਿੜ ਦੇਖੀ ਨੇ, ਕਿੰਨਵਾਂ ਸੂਆ ਸੂਈ ਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਜੀ। ਦੂਜਾ ਸੂਆ ਸੂਈ ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ?
ਪਹਿਲਾਂ ਇਹਨੇ 20-22 ਲੀਟਰ ਦਿੱਤਾ ਜੀ।
ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ ਤੇ ਹੁਣ ਹਾਜ਼ਰ ਦੁੱਧ ਕਿੰਨਾ ਗਾ?
17 ਲੀਟਰ।
ਹੁਣ 17 ਕਿਲੋ ਤੋਲ ਕੇ ਦੇ ਦਿਆਂਗੇ?
ਕੰਡੇ ਦਾ।
ਦੋ ਟਾਈਮ ਤਿੰਨ ਟਾਈਮ ਮਿਣ ਕੇ ਲਿਆ ਸਰ। ਦੋਸਤੋ, 17 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਹੈ। ਤੇ ਇੱਧਰ ਹੋਇਓ, ਮਗਰ ਕੀ ਹੈ ਜੀ?
ਵੱਛੀ।
ਮਗਰ ਦੋਸਤੋ ਵੱਛੀ ਹੈ ਚੰਗੇ ਸੀਮਨ ਦੀ, ਜਰਸੀ ਅੰਗ ਜੀ ਵੱਛੀ ਹੈ, 10 ਦਿਨ ਸੂਈ ਨੂੰ ਹੋ ਗਏ, 17 ਕਿਲੋ ਦੁੱਧ ਐਨ ਕੰਡੇ ਵਾਲਾ ਹਾਜ਼ਰ ਹੈਗਾ। ਵਹਿੜ ਪਸਮਾ ਚ ਲਿਆਂਦੀ ਹੋਈ, ਵੱਛਾ ਲਾ ਕੇ, ਚੌਂਦੀ ਕਰਦੀ ਹੈ ਨਹੀਂ। ਜੇ ਕੋਈ ਵੀਰ ਘਰੇ ਆ ਕੇ ਦੇਖਣੀ ਚਾਹੁੰਦਾ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ 5:30 6 ਦੇ ਲਗਭਗ ਦਾ ਗਾ। ਇੱਕ ਵਾਰੀ ਖੋਲ ਕੇ ਗੇੜਾ ਦਵਾ ਲਓ ਜੀ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਦੋਸਤੋ, ਛੋਟਾ ਕੱਦ ਕਾਠ ਮੰਨ ਕੇ ਆਇਓ ਨਾ, ਫੁੱਲ ਵੱਡਾ ਕੱਦ ਕਾਠ ਆ, ਜਰਸੀ ਅੰਗ 'ਚ ਵਹਿੜ ਆ, ਰੀਜਨਲ ਪੰਜਾਬ ਵਾਲੀ ਜਰਸੀ। 17 ਕਿਲੋ ਵੀਰ ਕਹਿੰਦੇ ਵੀ ਦੁੱਧ ਬਿਲਕੁਲ ਹਾਜ਼ਰ ਹੈਗਾ, ਕੋਈ ਸਵੇਰ ਦੀ ਚਵਾਈ ਨਹੀਂ ਰੋਕੀ ਹੋਈ। ਸਵੇਰ ਦੀ ਚਵਾਈ ਕਿੰਨੇ ਕੁ ਵਜੇ ਹੋਈ ਹੋਈ ਹੈ ਜੀ?
5 ਵਜੇ।
ਦੋਸਤੋ, ਸਵੇਰ ਦੀ ਚਵਾਈ 5 ਕੁ ਵਜੇ ਦੇ ਲਗਭਗ ਹੋਈ ਹੈ। ਲੰਮੀ ਲੈ ਜਾਓ ਇੱਧਰ। ਦੋਸਤੋ, ਤੋਰੇ ਤਾਰੇ ਦੀ ਹੈਗੀ ਆ ਵਹਿੜ ਬਿਲਕੁਲ ਸਾਫ਼, ਜੈਨੂਇਨ ਜਾਂ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਭੋਲੇ ਨਾਲ ਜਰੂਰ ਕੰਟੈਕਟ ਕਰ ਸਕਦੇ ਹੋਗੇ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦਿਆਂਗੇ। ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਐ ਇੱਕ ਨੰਬਰ ਪੋਲੀ ਚਵਾਈ ਹੈ, ਕੋਈ ਭੂਰ ਛਿੱਟਾ ਨਹੀਂਗਾ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦਾ, ਕਿਉਂਕਿ ਘਰੇਲੂ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ, ਠੱਗੀ ਠੋਰੀ ਵਾਲਾ ਕੰਮ ਨਹੀਂਗਾ। ਜੇ ਕਿਸੇ ਮੇਰੇ ਵੀਰ ਨੇ ਬਿਆਨਾ ਪਾ ਕੇ ਘਰੇ ਦੋ ਟਾਈਮ ਚੋਣੀ ਆ ਤਾਂ ਚੋ ਵੀ ਸਕਦੇ ਹੋਗੇ। ਕੰਮ ਲੇਵਾ ਦੇਖ ਸਕਦੇ ਹੋ ਦੋਸਤੋ, ਐਦਾਂ ਦਾ ਹੋਣਾ ਜਿਵੇਂ ਮਤਲਬ ਵੀ ਬਾਜ਼ਾਰ ਵਾਲੀਆਂ ਵਹਿੜਾਂ ਨੂੰ ਹੁੰਦਾਗਾ। ਨਿਖੜਵਾਂ ਥਣ, ਮੁੱਠੀ ਵਾਲਾ ਗੈਪ ਤੇ ਬਾਕੀ ਸੀਲ ਸਾਂਤ ਵੀਰ ਕਹਿੰਦਾ ਬਥੇਰੀ ਆ। ਹੱਥ ਪੱਲਾ ਆਪਾਂ ਮਾਰ ਕੇ ਦਿਖਾਵਾਂਗੇ ਤੇ ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਮਾਰ ਦਿਆਂਗੇ। ਜੇ ਕਿਸੇ ਮੇਰੇ ਵੀਰ ਨੇ ਜਰਸੀ ਵਹਿੜ ਚੰਗੇ ਦੁੱਧ ਵਾਲੀ ਲੈਣੀ ਆ ਤਾਂ ਵੀਰਾਂ ਨਾਲ ਜਰੂਰ ਕੰਟੈਕਟ ਕਰ ਲਿਓ। ਹੱਥ ਉੱਥੋਂ ਵਧੀਆ ਫਿਰ ਲੈਂਦੀ ਹੈ ਜੀ। ਦੋਸਤੋ, ਸੀਲ ਸਾਂਤ ਠੰਡੇ ਸੁਭਾਅ ਵਾਲੀਆਂ ਵਹਿੜਾਂ ਇਦਾਂ ਦੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਰੀਜਨਲ ਦੂਜਾ ਹਾਂ ਧਾਰਾ। ਦੋਸਤੋ, ਚੋਣ ਚਵਾ ਦੀ ਹੈਗੀ ਇੱਕ ਨੰਬਰ ਆ, ਦੇਖੋ ਬਿਲਕੁਲ ਐਨ ਪੋਲਾ ਚੋਣਾਗਾ।
ਓਕੇ।
ਹਾਂ ਜੀ, ਹਾਂ ਜੀ, ਦੁਬਾਰੇ ਫੇਰ ਮਾਰ ਦਿਓ ਧਾਰਾਂ, ਆਪਾਂ ਚੰਗੀ ਤਰ੍ਹਾਂ ਮਾਰ ਕੇ ਦਿਖਾ ਦਈਏ। ਦੋਸਤੋ, ਤੁਹਾਨੂੰ ਆਪ ਨੂੰ ਹੀ ਪਤਾ ਜਿਹੜੇ ਵੀਰ ਗਾਵਾਂ ਰੱਖਦੇ ਨੇ, ਕਿਉਂਕਿ ਜਦੋਂ ਧਾਰਾਂ ਵੱਜਣ ਲੱਗ ਗਿਆ ਨਾ, ਪਸਮਾ ਚ ਪਸ਼ੂ ਉਤਰਿਆ ਹੁੰਦਾ, ਪਿਸ਼ਾਬ ਦੀ ਛੱਲ ਕਰਤੀ ਗਾਂ ਨੇ, ਸਾਰੇ ਕਰੈਕਟਰ ਕਵਰ ਕਰਦੀ ਆ। ਜਰਸੀਆਂ ਦੇ ਚੋਣ ਚਵਾਦੀ ਹੈਗੀਆਂ ਨੇ ਇੱਕ ਨੰਬਰ, ਕੋਈ ਡਰਦੀ ਕਰਦੀ ਨਹੀਂ, ਕੋਈ ਹਲਦੀ ਨਹੀਂ। ਮਾਂਗਰ ਦੋਸਤੋ ਚੰਗੇ ਸੀਮਨ ਵਾਲੀ ਜਰਸੀ ਵੱਛੀ ਹੈ। ਤੇ ਰੇਟ ਕੀ ਹੋਊਗਾ ਇਹਦਾ ਲੈਣ ਦੇਣ ਵਾਲਾ ਜੀ?
90,000 ਰੁਪਏ ਜੀ।
ਰੇਟ ਲੈਣ ਦੇਣ ਵਾਲਾ 90,000, ਮਾਣ ਤਾਣ ਦਾ ਹੋਊਗਾ ਜੀ।
ਹਾਂਜੀ, ਉਹ ਕਰ ਦਿਆਂਗੇ ਮੈਡਮ।
ਦੋਸਤੋ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਦਾੜ੍ਹੀ ਨਾਲੋਂ ਮੁੱਛਾਂ ਵਧੀਆ ਹੋਈਆਂ ਨੇ ਦੋਸਤੋ, ਕਿਉਂਕਿ ਆਪ ਮਾਂ ਨਾਲੋਂ ਵੱਛੀ ਮਾਂਗਰ ਚੰਗੀ ਹੈ, ਚੰਗਾ ਸੀਮਨ ਲੱਗਿਆ ਹੋਇਆ। ਵੀਰ ਕਹਿੰਦੇ ਐ ਨਹੀਂ ਪਤਾ ਵੀ ਲੱਗਿਆ ਕਿਹੜਾ ਹੋਇਆਗਾ, ਕਿਉਂਕਿ ਆਪਾਂ ਵੀਰ ਕਹਿੰਦਾ ਵੀ ਝੂਠ ਦਮਾਨ ਮਾਰਦੀ ਹੈ ਫਲਾਨੇ ਦੀ ਹੈ, ਉਹਦਾ ਕੋਈ ਫਾਇਦਾ ਨਹੀਂਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਵੈੜ ਤਾਂ ਵੀਰ ਭੋਲੇ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।